ਭੈਣ ਜੌਨ ਨੂੰ ਫੋਨ ਕਰਦੇ ਹੋ? ਕਿਉਂ ਨਾ ਬੋਲਾਂ ਮੈਂ ਉਸ ਬੱਚੇ ਪਿੱਛੇ? ਮੈਂ ਤਾਂ ਬੋਲਾਂਗੀ। ਸਾਨੂੰ ਅੱਜ ਵੀ ਉਸ ਬੱਚੇ ਦਾ ਦਰਦ ਵਾ, ਜਦੋਂ ਵੇਖਦੇ ਸਾਡੇ ਅੱਖਾਂ 'ਚੋਂ ਪਾਣੀ ਆ ਜਾਂਦਾ। ਭੈਣ ਦਿਓ ਯਾਰੋ, ਤੁਹਾਨੂੰ ਚੜ੍ਹੀ ਲਿਖੀ ਨਾ ਹੈ ਹੀ ਨਹੀਂ ਸਾਲਿਓ ਮੇਰਿਓ, ਕੁੱਤੇ ਸਾਲੇ ਭੈਣ ਦੇ ਯਾਰ, ਸਾਲੇ ਨਾ ਹੋਣ। ਸਾਲਿਓ ਸ਼ਰਮ ਕਰੋ ਥੋੜ੍ਹੀ ਬਾਹਲੀ। ਜਦੋਂ ਵੇਖੀਦਾ ਨਾ, ਅੱਜ ਵੀ ਪੰਜਾਬ ਵੱਲ ਵੇਖ ਕੇ ਰੋਣ ਆਉਂਦਾ। ਸਾਲਿਓ ਤੁਸੀਂ ਤਾਂ ਸਾਡੇ ਪੰਜਾਬ 'ਚ ਗੰਦ ਪਾਤਾ, ਗੰਦੀ ਜਾਤ, ਤੁਸੀਂ ਤਾਂ ਕਿਸੇ ਨੂੰ ਬਖਸ਼ਣ ਹੀ ਨਹੀਂ ਡਏ। ਜਿਹੜਾ ਤੁਹਾਡੇ ਨਾਲ ਭਲਾ ਕਰਦਾ, ਤੁਸੀਂ ਉਹਦੇ ਲਹੂ ਨਹਾਈ ਜਾਂਦੇ, ਮਾਰ ਮਾਰ ਕੇ ਹਥੌੜੀਆਂ ਮਾਰੀ ਜਾਂਦੇ, ਜਿਨ੍ਹਾਂ ਨੇ ਤੁਹਾਨੂੰ ਕਿਰਾਇਆਂ ਤੇ ਰੱਖਿਆ। ਸਾਲਿਓ ਮੇਰਿਓ, ਕਿਸੇ ਨੂੰ ਕੁਛ ਕਹਿੰਦੇ, ਕਿਸੇ ਨੂੰ ਕੁਛ ਕਹਿੰਦੇ, ਠੀਕ ਆ? ਸ਼ਰਮ ਕਰੋ। ਇਹ ਜ਼ਿਆਦਾ ਭਈਆਂ ਦੇ ਕਾਂਡ। ਕਿਹੜਾ ਭਈਆ ਚੰਗਾ ਵਾ? ਮੈਨੂੰ ਦੱਸੋ ਕਿਹੜਾ ਚੰਗਾ ਵਾ? ਆਏ ਗੇੜੇ ਖਬਰ ਸੁਣੀ ਦੀ ਭਈਆਂ ਦੀ, ਆਏ ਗੇੜੇ ਸਾਲੀ ਖਬਰ ਸੁਣੀ ਦੀ ਭਈਆਂ ਦੀ। ਕਿਹੜਾ ਭੈਣ ਦਾ ਯਾਰ ਚੰਗਾ ਆਪਣੀ ਦਾ? ਸਾਲਾ ਤੁਹਾਡੇ 'ਚ ਹੀ ਰਿਵਾਜ ਉੱਧਰ ਆਪਣੀਆਂ ਨਾਲ ਵਿਆਹ ਕਰਨ ਲਈ, ਉੱਧਰ ਹੀ ਜਾਓ, ਆਪਣੇ ਬਿਹਾਰ 'ਚ ਜਾ ਕੇ ਗੰਦ ਪਾਓ, ਇੱਧਰ ਨਾ ਗੰਦ ਪਾਓ। ਭੈਣ ਦੇ ਯਾਰੋ, ਕੁੱਤਿਓ, ਸਾਲਿਓ, ਗੰਦ ਪਾਇਆ ਕੁੱਤਿਆਂ ਨੇ ਸਾਲਿਆ, ਭਈਏ ਚੌਲ ਖਾਣੀ ਗੰਦੀ ਜਾਤ ਸਾਲੀ। ਸਾਲਿਓ ਇਹੋ ਜਿਹਾ ਛਿੱਤਰ ਮਾਰ ਕੇ ਪੰਜਾਬ 'ਚੋਂ ਬਾਹਰ ਕੱਢਾਂਗੇ, ਜ਼ਿੰਦਗੀ 'ਚ ਯਾਦ ਰੱਖੂਗੇ, ਪੰਜਾਬ 'ਚ ਵੜਨ ਤੋਂ ਵੀ ਡਰਿਆ ਕਰੋਗੇ। ਸਾਲਿਓ ਰਹਿਣ ਦੇ ਇੱਥੇ, ਵੋਟਾਂ ਸਾਡੇ ਸਿਰ ਤੋਂ ਬਣਾ ਲਈਆਂ, ਹੈਂ, ਸਾਰਾ ਕੁਛ ਸਾਡੇ ਸਿਰ ਤੋਂ ਬਣਾ ਲਿਆ। ਸਾਲੇ ਸਾਨੂੰ ਹੀ ਅੱਖਾਂ ਵਿਖਾਉਣ ਲਾਉਂਦੇ, ਸਾਨੂੰ ਗੱਲਾਂ ਕਰਨ ਦੇ, ਸਾਨੂੰ ਧਮਕੀਆਂ ਲਾਉਣ ਦੇ, ਫੋਨ ਲਾ ਲਾ ਕੇ ਗੱਲਾਂ ਕਰਨ ਦੇ ਵੀ ਐਂ ਵਾ ਤੇ ਜਿਉਂ ਵਾ। ਮੈਂ ਤਾਂ ਵੀਡੀਓ ਇੱਦਾਂ ਹੀ ਪਾਵਾਂਗੀ, ਸੱਚ ਦੇ ਖਿਲਾਫ ਆਪਾਂ ਬੋਲਦੇ ਹਾਂ ਤੇ ਬੋਲਦੇ ਰਵਾਂਗੇ, ਠੀਕ ਆ? ਜਿਹੜੀ ਭੈਣ ਜਿਉਣੀ ਜਿਆ ਲਓ, ਠੀਕ ਆ? ਭੈਣ ਜਿਉਣੀ ਆ ਨਾ, ਜਿਆਈ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦਾ, ਠੀਕ ਆ? ਉਹ 4 ਸਾਲ ਦੀ ਬੱਚੀ ਨਾਲ ਇੰਨਾ ਤੁਸੀਂ ਇੰਨਾ ਗੰਦ ਘੋਲਿਆ, ਉਹਦੇ ਕੱਪੜੇ ਲਾਹੇ ਪਏ ਸੀ ਭਈਏ ਨੇ। ਉਦੋਂ ਸਾਲਿਓ ਕਿੱਥੇ ਮਰੇ ਹੁੰਦੇ ਗੰਦੀ ਦਾ ਜਾਤ, ਉਦੋਂ ਕਿੱਥੇ ਮਰੇ ਹੁੰਦੇ, ਹੈਂ? ਜੇ ਤੁਹਾਨੂੰ ਕਹੀਏ, ਜੇ ਕੋਈ ਤੁਹਾਨੂੰ ਕਹਿ ਦਿੰਦਾ, ਤੁਸੀਂ ਉਹਦੇ ਖਿਲਾਫ ਹੋ ਜਾਂਦੇ, ਹੈਂ? ਉਦੋਂ ਕਿੱਥੇ ਗਏ ਸੀਗੇ? ਅੱਜ ਸਾਡੇ ਮੰਤਰੀ ਵੀ ਮਰੇ ਫਿਰਦੇ, ਸਾਡੇ ਮੰਤਰੀ ਵੀ ਪੰਜਾਬ ਦੇ ਮਰੇ ਫਿਰਦੇ, ਉਹ ਵੀ ਨਹੀਂ ਕੁਛ ਬੋਲਦੇ, ਠੀਕ ਆ? ਤੁਹਾਡੀਆਂ ਵੋਟਾਂ ਬਣਾ ਕੇ ਤੁਹਾਨੂੰ ਸਾਡੇ ਪੰਜਾਬ ਨੇ ਸਿਰ ਤੇ ਚੜ੍ਹਾਇਆ ਪਿਆ। ਇਹੋ ਜਿਹੇ ਕੰਜਰਾਂ ਨੂੰ ਤਾਂ ਜੁੱਤੀਆਂ ਮਾਰ ਕੇ ਬਾਹਰ ਕੱਢਣਾ ਚਾਹੀਦਾ, ਗੰਦੀਆਂ ਜਾਤਾਂ ਨੂੰ, ਚੌਲ ਖਾਣੀਆਂ ਨੂੰ, ਠੀਕ ਆ? ਹਰ ਥਾਂ ਤੇ ਡੇਲੀ ਤੁਹਾਡੇ ਕਾਂਡ ਹੁੰਦੇ ਭਈਆਂ ਦੇ, ਡੇਲੀ ਕਾਂਡ ਹੁੰਦੇ। ਧੀਆਂ ਭੈਣਾਂ, ਛੋਟੇ ਛੋਟੇ ਬੱਚੇ ਨਹੀਂ ਸਾਡੇ ਘਰਾਂ 'ਚ ਵੀ ਸੇਫ, ਘਰਾਂ 'ਚ ਸੇਫ ਨਹੀਂ ਹੈਗੇ ਸਾਡੇ ਬੱਚੇ।
ਬੁੱਢੀ ਕਹਿਣ ਡਈ, ਬੁੱਢੀ ਉਹ ਜਿਹੜੀ ਮੰਤਰੀ।
ਜਿਹੜੇ ਮੰਤਰੀ, ਉਹ ਤੁਹਾਡੇ ਉੱਧਰ ਦੀ ਮੰਤਰੀ ਹੈ ਨਾ, ਕੀ ਕਹਿਣ ਡਈ ਸੀਗੀ? ਬਿਹਾਰ ਦੀ ਮੰਤਰੀ ਸੀ, ਠੀਕ ਹੈ, ਕੀ ਕਹਿਣ ਡਈ? ਜੇ ਇੱਕ ਬੱਚਾ ਮਰ ਗਿਆ ਤਾਂ ਕੀ ਫਰਕ ਪੈਣ ਡਿਆ, ਬਥੇਰੇ ਹਜ਼ਾਰਾਂ ਹੀ ਬੱਚੇ ਜੰਮਦੇ। ਅੱਛਾ, ਹਜ਼ਾਰਾਂ ਬੱਚੇ ਜੰਮਦੇ ਤੇ ਹੁਣ ਤੁਹਾਡੇ ਭਈਏ ਮਰ ਜਾਣ ਸਾਲਿਓ, ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਣ, ਤੇ ਸਾਡੇ ਵੀ ਇੱਧਰ ਹਜ਼ਾਰਾਂ ਹੀ ਬੱਚੇ ਜੰਮਦੇ, ਫਿਰ ਸਾਡੇ ਵੀ ਹਜ਼ਾਰਾਂ ਹੀ ਬੱਚੇ ਜੰਮਦੇ ਆ, ਸਾਨੂੰ ਕੀ ਫਰਕ ਪੈਂਦਾ? ਜਿੱਥੇ ਮਰਜ਼ੀ ਜਾ ਕੇ ਰਹੋ, ਸਾਡੇ ਵੱਲੋਂ ਮਰੋ, ਸਾਡੇ ਵੱਲੋਂ ਜੀਓ, ਸਾਨੂੰ ਕੀ ਫਰਕ ਪੈਣ ਡਿਆ? ਤੁਸੀਂ ਕਹਿੰਦੇ ਆ ਨਾ ਅਸੀਂ ਇੱਧਰ ਰੋਟੀ ਕਮਾਉਣ ਆਏ, ਅਸੀਂ ਕਹਿੰਦੇ ਇੱਧਰ ਸਾਡੇ ਪੰਜਾਬੀਆਂ ਦੇ ਅੱਗੇ ਹੱਥ ਜੋੜਦੇ ਹੋ, ਤਲੂਏ ਚੱਟਦੇ ਸਾਡੇ ਪੰਜਾਬੀਆਂ ਦੇ, ਕਹਿੰਦੇ ਆ ਨਾ ਅਸੀਂ ਇੱਧਰ ਰੋਟੀ ਕਮਾਉਣ ਆਏ ਹਾਂ, ਅਸੀਂ ਐਂ ਕਰਨੇ, ਸਾਡੇ ਗਰੀਬ ਆ।
ਤੇ ਉਹ ਗੰਜਾ ਵੀ।
ਭੈਣ ਦਿਓ ਯਾਰ, ਤੁਸੀਂ ਗਰੀਬ ਆ।
ਗੰਜਾ, ਗੰਜਾ।
ਗੰਜਾ ਤੇ ਗੰਜਾ ਸਾਲਾ ਇੱਥੇ ਬਕਵਾਸ ਕਰਨ ਡਿਆ ਸੀ, ਮੰਤਰੀ ਸੀ ਉਹ ਸਾਲਾ ਮੇਰਾ, ਉਹ ਵੀ ਬਕਵਾਸ ਕਰਨ ਡਿਆ। ਕੀ ਕਹਿਣ ਡਿਆ ਇਹ ਨਾ, ਭਈਏ ਸਾਡੇ ਭਾਈਚਾਰਾ, ਭਾਈਚਾਰਾ ਤਾਂ ਉੱਥੇ ਭੈਣ ਦੇ ਦੇ, ਭੈਣ ਦੇ ਯਾਰਾ, ਉੱਥੇ ਮਾਂ ਭੈਣ ਦੇ ਦੋ ਸਾਲਿਓ, ਇਕੱਠੇ ਹੋ ਗਏ ਸਾਰੇ ਜਣੇ, ਹੈਂ, ਭੈਣਾਂ ਆਪਣੀਆਂ ਭਈਆਂ ਦੇ ਅੱਗੇ ਸੁੱਟ ਦੋ। ਭੈਣ ਦੇ ਯਾਰ, ਭਾਈਚਾਰਾ ਜੀ ਹੋਇਆ ਤੁਹਾਡਾ।
ਭੈਣ ਦੇ ਯਾਰ, ਗੰਦੇ ਸਾਲੇ, ਸਾਰਿਆਂ ਨੇ ਰਲ ਮਿਲ ਕੇ ਗੰਦ ਪਾਇਆ ਇਹਨਾਂ ਨੇ।
ਮੰਦਰ ਦੇ ਵੀ ਥੁੱਕਿਆ ਇਹਨਾਂ ਨੇ।
ਮੰਦਰਾਂ 'ਚ ਇਹ ਥੁੱਕਦੇ ਫਿਰਦੇ ਆ, ਮੰਦਰਾਂ 'ਚ ਇਹ ਥੁੱਕਦੇ ਫਿਰਦੇ ਆ। ਮੰਦਰ ਨਹੀਂ ਬਖਸ਼ੇ ਇਹਨਾਂ ਨੇ।
ਪੰਜਾਬੀ ਵੀਰ ਨੇ ਛੱਡੀਆਂ ਇਹਦੇ ਚਪੇੜਾਂ।
ਉਹਨਾਂ ਤੇ ਖਾ ਖਾ ਕੇ ਪਾਨ ਤੇ ਲੋਕਾਂ ਦੇ ਮੋਟਰਸਾਈਕਲਾਂ ਤੇ ਤੁਸੀਂ ਥੁੱਕਦੇ ਫਿਰਦੇ। ਕਿਹੜੇ ਪਾਸੋਂ ਤੁਸੀਂ ਚੰਗੇ ਹੋ ਓਏ? ਚੌਲ ਖਾਣੀ ਗੰਦੀ ਜਾਤ, ਕਿਹੜੇ ਪਾਸੋਂ ਚੰਗੇ ਤੁਸੀਂ?
ਛਿੱਤਰ ਵੱਜਣੇ ਇਹਨਾਂ ਦੇ ਹੁਣ।
ਜੁੱਤੀਆਂ ਦਾ ਹਾਰ ਪੈਣਾ ਤੁਹਾਡੇ, ਜੁੱਤੀਆਂ ਦਾ, ਜੁੱਤੀਆਂ ਦਾ ਹਾਰ ਪੈਣਾ।